ਤੁਸੀਂ ਬੜੇ ਕਰਮਾਂ ਭਾਗਾਂ ਵਾਲੇ ਹੋ ਜੇ ਤੁਹਾਨੂੰ ਸਵੇਰੇ ਉੱਠ ਕੇ ਆਹ ਕੰਮ ਨਹੀਂ ਕਰਨਾ ਪੈਂਦਾ, ਤਾਂ ਇਹ ਸਮਝ ਲਓ ਕਿ ਤੁਸੀਂ ਬਹੁਤ ਸੋਹਣੀ ਜ਼ਿੰਦਗੀ ਜੀ ਰਹੇ ਹੋ, ਤੁਹਾਡੀ ਜ਼ਿੰਦਗੀ 'ਚ ਬਹੁਤ ਖੁਸ਼ੀਆਂ ਨੇ, ਰੱਬ ਤੁਹਾਡੇ ਤੇ ਬਹੁਤ ਜ਼ਿਆਦਾ ਖੁਸ਼ ਆ। ਹੁਣ ਕਈ ਸੱਜਣ ਕਹਿਣਗੇ ਵੀ ਕਿਹੜਾ ਕੰਮ ਹੈ ਜਿਹੜਾ ਸਵੇਰੇ ਉੱਠ ਕੇ ਬੰਦਾ ਨਾ ਕਰੇ ਤੇ ਉਹਨੂੰ ਕਿਹਾ ਜਾਵੇ ਬੜਾ ਕਰਮਾਂ ਭਾਗਾਂ ਵਾਲਾ, ਇੱਦਾਂ ਥੋੜ੍ਹਾ ਹੋ ਸਕਦਾ। ਕਈਆਂ ਦਾ ਸ- ਸਵਾਲ ਇੰਝ ਹੋਵੇਗਾ, ਜਾਂ ਉਹ ਕਿਹੜਾ ਕੰਮ ਆ ਤੇ ਜਿੱਥੋਂ ਪਤਾ ਲੱਗੇ ਕਿ ਅਸੀਂ ਬੜੇ ਵਾਕਈ ਕਰਮਾਂ ਭਾਗਾਂ ਵਾਲੇ ਆ। ਇਹ ਸਵਾਲ ਤਾਂ ਉਹਨਾਂ ਦਾ ਵੀ ਬਣਦਾ। ਬਿਲਕੁਲ ਜੀ, ਉਹਨਾਂ ਦਾ ਸਵਾਲ ਆਪਣੀ ਜਗ੍ਹਾ ਤੇ ਠੀਕ ਆ। ਜੇ ਕਿਸੇ ਮਨੁੱਖ ਨੂੰ ਜਦੋਂ ਰਾਤ ਨੂੰ ਸੌਂਦਾ ਤੇ ਸਵੇਰੇ ਉੱਠਣ ਸਮੇਂ ਉਹਨੂੰ ਇਹ ਟੈਨਸ਼ਨ ਨਹੀਂ ਹੈਗੀ ਕਿ ਮੇਰਾ ਕੋਈ ਧੀ ਜਾਂ ਮੇਰਾ ਪੁੱਤਰ ਜਾਂ ਮੇਰਾ ਜੀਵਨ ਸਾਥੀ ਸਾਥਣ ਜਾਂ ਮੇਰਾ ਕੋਈ ਹੋਰ ਪਰਿਵਾਰਕ ਮੈਂਬਰ ਬਿਮਾਰ ਰਹਿੰਦਾ, ਉਹਨੂੰ ਮੈਂ ਸਵੇਰੇ ਹਸਪਤਾਲ ਖੜਨਾ, ਉਹਦੀ ਮੈਂ ਰਿਪੋਰਟ ਕਰਾਉਣੀ, ਉਹਨੂੰ ਦਵਾਈ ਦਵਾਉਣ ਖੜਨਾ ਜਾਂ ਦਵਾਈ ਲੈ ਕੇ ਆਉਣੀ ਆ। ਜਿਸ ਇਨਸਾਨ ਨੂੰ ਸਵੇਰੇ ਉੱਠਣ ਸਮੇਂ ਇਹ ਕੋਈ ਟੈਨਸ਼ਨ ਨਹੀਂ ਹੁੰਦੀ, ਉਹ ਸਮਝ ਲੈ ਕਿ ਰੱਬ ਸੋਹਣੇ ਨੇ ਉੱਤੇ ਕਿੰਨੀ ਬਰਕਤ ਕੀਤੀ, ਉੱਤੇ ਕਿੰਨੀ ਮਿਹਰ ਕੀਤੀ। ਇਹਦਾ ਮਤਲਬ ਇਹ ਨਹੀਂ ਆ ਕਿ ਜਿਹੜੇ ਸਵੇਰੇ ਦਵਾਈ ਲੈਣ ਜਾਂਦੇ ਨੇ, ਚਾਹੇ ਉਹ ਧੀ ਦੀ, ਚਾਹੇ ਪੁੱਤਰ ਦੀ ਜਾਂ ਜੀਵਨ ਸਾਥੀ ਸਾਥਣ ਦੀ ਜਾਂ ਹੋਰ ਕਿਸੇ ਦੀ, ਉਹਨਾਂ ਦੇ ਕਰਮ ਮਾੜੇ ਨੇ। ਇਹਦਾ ਸਵਾਲ ਦਾ ਜਵਾਬ ਇਹ ਨਹੀਂ ਆ, ਲੇਕਿਨ ਇਹ ਉਹ ਜਾਣਦੇ ਨੇ ਕਿ ਰਾਤ ਨੂੰ ਸੌਣ ਲੱਗਿਆਂ ਵੀ ਕਿੰਨੀ ਟੈਨਸ਼ਨ ਹੁੰਦੀ ਆ, ਜਿੰਨਾ ਚਿਰ ਸਾਡਾ ਆਪਣਾ ਕੋਈ ਠੀਕ ਨਹੀਂ ਹੋ ਜਾਂਦਾ, ਸਾਡਾ ਆਪਣਾ ਕੋਈ ਸਿਹਤਮੰਦ ਨਹੀਂ ਹੋ ਜਾਂਦਾ। ਉਹਨਾਂ ਨੂੰ ਕਿੰਨੀ ਟੈਨਸ਼ਨ ਹੁੰਦੀ ਹੈ ਰਾਤ ਨੂੰ ਸੌਣ ਸਮੇਂ ਕਿ ਸਵੇਰੇ ਕਿੱਥੋਂ ਖਰਚਾ ਲਾਉਣਾ, ਕਿੱਥੋਂ ਪੈਸੇ ਲਾਉਣੇ, ਕਿੰਜ ਖੜਨਾ, ਕਿੰਜ ਲਿਆਉਣਾ। ਇਹ ਉਹਨੂੰ ਉਹੀ ਜਾਣਦੇ ਨੇ ਕਿ ਇਹਦੀ ਕਿੰਨੀ ਪੀੜਾ ਤੇ ਕਿੰਨਾ ਦਰਦ ਹੁੰਦਾ ਆ। ਜਿਹੜੇ ਪਰਿਵਾਰ ਦੇ ਵਿੱਚ ਇਹ ਗੱਲ ਹੋਈ ਹੋਵੇ, ਉਹ ਵੀ ਤਾਂ ਹੱਥ ਜੋੜਦੇ ਆ ਨਾ, ਰੱਬਾ ਸਵੇਰੇ ਸਵੇਰੇ ਉੱਠ ਕੇ ਰੱਬ ਸੋਹਣਿਆ ਸਾਨੂੰ ਤੰਦਰੁਸਤੀ ਬਖਸ਼। ਉਹ ਤੰਦਰੁਸਤੀ ਕਿਉਂ ਬਖਸ਼ਦੇ ਆ, ਕਿ ਉਹ ਕਿਉਂ ਮੰਗਦੇ ਨੇ ਰੱਬ ਸੋਹਣੇ ਦੀ? ਕਿਉਂਕਿ ਇਹਦੇ ਨਾਲ ਇੱਕ ਚੰਗੇ ਕਰਮ ਭਾਗ ਬਣਦੇ ਨੇ। ਹਰ ਇੱਕ ਇਨਸਾਨ ਦੀ ਜ਼ਿੰਦਗੀ 'ਚ ਇੰਝ ਹੀ ਹੋਣਾ ਚਾਹੀਦਾ। ਹਾਂ ਠੀਕ ਆ, ਕਦੀ ਕਦੀ ਥੋੜ੍ਹਾ ਉਨੀ ਇੱਕੀ ਹੋ ਜਾਂਦਾ ਆ, ਕੋਈ ਬਿਮਾਰ ਹੋ ਜਾਂਦਾ, ਪਰ ਆਪਾਂ ਕਿੰਨੇ ਪਰੇਸ਼ਾਨ ਹੁੰਦੇ ਉਸ ਸਮੇਂ, ਸਾਨੂੰ ਕਿੰਨਾ ਦੁੱਖ ਹੋ ਰਿਹਾ ਹੁੰਦਾ ਆ, ਅਸੀਂ ਕਿੰਨੇ ਮਤਲਬ ਜਿਹੜਾ ਪੇਸ਼ੈਂਟ ਹੁੰਦਾ ਉਹ ਵੀ ਕਿੰਨਾ ਪਰੇਸ਼ਾਨ ਹੁੰਦਾ, ਚਾਹੇ ਉਹ ਬੋਲੇ ਚਾਹੇ ਨਾ ਬੋਲੇ, ਉਹ ਵੀ ਕਈ ਵਾਰਾਂ ਕਹਿੰਦਾ ਰੱਬਾ ਮੈਨੂੰ ਚੁੱਕ ਹੀ ਲੈ ਇਹੋ ਜਿਹੀ ਜ਼ਿੰਦਗੀ ਨਾਲੋਂ, ਮੈਂ ਥੱਕ ਗਿਆ ਵਾਂ, ਮੈਂ ਹਾਰ ਗਈ ਹਾਂ, ਮੇਰੇ ਕੋਲ ਜ਼ਿੰਦਗੀ ਜਿਊਣ ਦੀ ਤਾਕਤ ਨਹੀਂ ਰਹਿ ਗਈ। ਆਪਾਂ ਉਸ ਗੱਲ ਨੂੰ ਇੱਕ ਸਾਈਡ ਤੇ ਰੱਖ ਕੇ ਕਹੀਏ ਕਿ ਜੇ ਸਾਨੂੰ ਇਹ ਚੀਜ਼ਾਂ ਨਹੀਂ ਫੇਸ ਕਰਨੀਆਂ ਪੈਂਦੀਆਂ, ਅਸੀਂ ਇਸ ਰਾਤ ਨੂੰ ਬੜੇ ਆਨੰਦ ਨਾਲ ਸੌਂਦੇ ਹਾਂ, ਸਵੇਰੇ ਬੜੇ ਆਨੰਦ ਨਾਲ ਉੱਠਦੇ ਹਾਂ। ਆਪਣੇ ਰੱਬ ਦਾ ਆਪੋ ਆਪਣੇ ਧਰਮ ਮੁਤਾਬਕ ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ, ਧੰਨਵਾਦ ਕਰਨਾ ਚਾਹੀਦਾ ਕਿ ਅਸੀਂ ਆਪਣੀ ਜ਼ਿੰਦਗੀ 'ਚ ਸਵੇਰੇ ਉੱਠ ਕੇ ਕੰਮਾਂ ਕਾਰਾਂ ਚਲੇ ਜਾਂਦੇ ਹਾਂ, ਸ਼ਾਮਾਂ ਨੂੰ ਫਿਰ ਆਪਣੀ ਜ਼ਿੰਦਗੀ ਨੂੰ ਬਸਰ ਕਰਦੇ ਹਾਂ। ਕਹਿਣ ਤੋਂ ਭਾਵ ਕਿ ਇੱਕ ਚੰਗੇ ਕਰਮ ਭਾਗ ਨੇ। ਜੇ ਚੰਗੇ ਕਰਮ ਭਾਗ ਰੱਖਣੇ ਆ, ਫਿਰ ਇਹਦੇ ਲਈ ਰੱਬ ਵੀ ਸਾਨੂੰ ਕੁਝ ਕਹਿੰਦਾ ਹੈ, ਜੇ ਅਸੀਂ ਮੰਨ ਲਈਏ ਤੇ ਫਿਰ ਸਾਨੂੰ ਲੋੜ ਤੋਂ ਵੱਧ ਖਾਣਾ ਨਹੀਂ ਖਾਣਾ ਚਾਹੀਦਾ, ਸਾਨੂੰ ਮਿੱਠੇ ਜ਼ਹਿਰ ਜਿਵੇਂ ਕੋਲਡ ਡਰਿੰਕਸ ਨੇ ਇਹ ਨਹੀਂ ਪੀਣੇ ਚਾਹੀਦੇ, ਜਾਂ ਸਾਨੂੰ ਬਹੁਤੀ ਜ਼ਿਆਦੀਆਂ ਮਿੱਠੀਆਂ ਚੀਜ਼ਾਂ ਜਿਵੇਂ ਖੰਡ ਹੋ ਗਈਆਂ ਜਾਂ ਕਈ ਤਰ੍ਹਾਂ ਦੀਆਂ ਮਿੱਠੀਆਂ ਚੀਜ਼ਾਂ ਤੋਂ ਜਿਹੜੇ ਤਿਆਰ ਪ੍ਰੋਡਕਟ ਹੁੰਦੇ ਉਹਨਾਂ ਤੋਂ ਬਚਣਾ ਚਾਹੀਦਾ। ਰੱਬ ਫਿਰ ਸਾਨੂੰ ਇਹ ਵੀ ਕਹਿੰਦਾ ਆ ਕਿ ਵੇਖ ਜੇ ਤੈਨੂੰ ਸੁੱਖ ਮਿਲਿਆ ਨਾ ਤੇ ਤੂੰ ਜਿਹੜੇ ਆ ਮੈਦੇ ਤੋਂ ਤਿਆਰ ਪਦਾਰਥ ਹੁੰਦੇ ਆ ਧੜਾ ਧੜ ਨਾ ਖਾਇਆ ਕਰ, ਜਿਵੇਂ ਪੀਜ਼ਾ ਹੋ ਗਿਆ ਜਾਂ ਮਤਲਬ ਇਹੋ ਜਿਹੀਆਂ ਰੋਟੀਆਂ ਬਣ ਜਾਂਦੀਆਂ ਜਿਹੜੀਆਂ ਕਈ ਰੈਸਟੋਰੈਂਟਾਂ ਦੇ ਵਿੱਚ ਹਾਂਜੀ, ਉਹ ਨਾ ਖਾ, ਕੁਲਚੇ ਨਾ ਬਹੁਤੇ ਖਾ, ਸਮੋਸੇ ਨਾ ਖਾ, ਮੋਮੋ ਨਾ ਖਾ, ਜਾਂ ਕਈ ਹੋਰ ਤਰ੍ਹਾਂ ਦੀਆਂ ਇਹੋ ਜਿਹੀਆਂ ਬਰਗਰ ਲਾ ਲਾ ਤੁਸੀਂ, ਨਿਊਡਲਸ ਲਾ ਲਓ, ਇਹ ਚੀਜ਼ਾਂ ਤੋਂ ਪਰਹੇਜ਼ ਕਰ। ਰੱਬ ਇਹ ਵੀ ਕਹਿੰਦਾ ਕਿ ਇਹ ਸਰੀਰ ਜਿਹੜਾ ਨਾ ਇਹ ਬੜਾ ਕੀਮਤੀ ਹੈ, ਇਹਦਾ ਬੇੜਾ ਗਰਕ ਨਾ ਕਰ। ਰੱਬ ਇਹ ਵੀ ਕਹਿੰਦਾ ਬੱਚਿਆਂ ਨੂੰ ਵੀ ਕਿ ਤੁਸੀਂ ਵੀ ਥੋੜ੍ਹੇ ਜਿਹੜੇ ਆ ਤਿੱਖੇ ਮਸਾਲੇ ਮਿਰਚਾਂ ਨੇ, ਕਿਉਂਕਿ ਨੌ ਸਾਲ ਦੀ ਉਮਰ ਤੋਂ ਪਹਿਲਾਂ ਬੱਚਿਆਂ ਨੂੰ ਨਾ ਮਿਰਚ ਖਾਣ ਦੀ ਲੋੜ ਹੁੰਦੀ, ਨਾ ਲੂਣ ਦੀ। ਲੇਕਿਨ ਅੱਜ ਕੀ ਹੋਇਆ ਕਿ ਸਾਡੇ ਬੱਚੇ ਨੌ ਸਾਲ ਕੀ ਚਾਰ ਤਿੰਨ ਚਾਰ ਸਾਲ ਦੇ ਬੱਚੇ ਹੀ ਕਿੰਨਾ ਫਾਸਟ ਲੂਣ ਖਾਂਦੇ ਨੇ। ਉਹ ਇਹ ਉਹਨਾਂ ਦੇ ਮੁੜ ਕੇ ਕਿਡਨੀਆਂ, ਉਹਨਾਂ ਦੇ ਜਿਹੜੇ ਲੀਵਰ, ਉਹਨਾਂ ਦੇ ਜਿਹੜੇ ਕਈ ਤਰ੍ਹਾਂ ਦੇ ਜਿਹੜੇ ਸਰੀਰਕ ਅੰਗ ਆ, ਉਹ ਖਰਾਬ ਹੋਣ ਦੇ ਚਾਂਸਸ ਬਣ ਰਹੇ ਨੇ। ਅੱਜ ਸਾਡੇ ਬੱਚਿਆਂ ਨੂੰ ਸ਼ੂਗਰ ਦੇ ਰੋਗ ਲੱਗ ਰਹੇ ਨੇ, ਧੜਾ ਧੜ ਕੋਲਡ ਡਰਿੰਕ ਖਾਣ ਪੀਣ ਕਾਰਨ, ਵੱਖ-ਵੱਖ ਤਰ੍ਹਾਂ ਦੀਆਂ ਚੋਕਲੇਟ ਖਾਣ ਕਾਰਨ, ਵੱਖ-ਵੱਖ ਤਰ੍ਹਾਂ ਦੀਆਂ ਆਈਸਕ੍ਰੀਮ ਖਾਣ ਦੇ ਨਾਲ ਉਹਨਾਂ ਦੀ ਸਿਹਤ ਵਿਗੜ ਰਹੀ ਆ। ਅਤੇ ਜਦੋਂ ਇਹ ਸਿਹਤ ਵਿਗੜਦੀ ਆ ਨਾ, ਫਿਰ ਸਾਡੇ ਕਰਮ ਮਾੜੇ ਹੋ ਜਾਂਦੇ ਨੇ। ਤੇ ਆਓ ਆਪਾਂ ਆਪਣੇ ਕਰਮਾਂ ਨੂੰ ਚੰਗੇ ਬਣਾ ਕੇ ਰੱਖੀਏ, ਆਪਣੇ ਮੂੰਹ ਦੇ ਸਵਾਦ 'ਤੇ ਕੰਟਰੋਲ ਕਰਨ ਦੀ ਆਦਤ ਪਾਈਏ। ਜੇ ਅਸੀਂ ਆਪਣੇ ਮੂੰਹ ਦੇ ਸਵਾਦ 'ਤੇ ਕੰਟਰੋਲ ਕਰ ਲਾਂਗੇ ਤਾਂ ਸਾਡੀ ਸਿਹਤ ਸੋਹਣੀ ਬਣੀ ਰਹੇਗੀ, ਸਾਡੇ ਕਰਮ ਚੰਗੇ ਬਣੇ ਰਹਿਣਗੇ। ਜਦੋਂ ਬਿਮਾਰੀ ਨਹੀਂ ਹੋਣੀ, ਪੈਸਾ ਨਹੀਂ ਖਰਚ ਕਰਨਾ ਪੈਣਾ ਸਾਨੂੰ ਨਜਾਇਜ਼, ਉਹ ਪੈਸਾ ਅਸੀਂ ਆਪਣੇ ਘਰ ਵਿੱਚ ਆਪਣੀਆਂ ਸੁੱਖ ਸਹੂਲਤਾਂ, ਆਪਣੀਆਂ ਲੋੜਾਂ, ਆਪਣੀ ਜ਼ਿੰਦਗੀ ਜਿਊਣ ਨੂੰ, ਘੁੰਮਣ ਫਿਰਨ 'ਤੇ ਲਾ ਸਕਦੇ ਹਾਂ ਅਤੇ ਸਾਡੀ ਜ਼ਿੰਦਗੀ ਬਿਹਤਰ ਬਣ ਸਕਦੀ। ਬਾਕੀ ਤੁਸੀਂ ਸਿਆਣੇ ਹੋ, ਤੁਸੀਂ ਮੇਰਾ ਪਰਿਵਾਰ ਹੋ ਅਤੇ ਮੇਰੀ ਆਦਤ ਹੈ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਗੱਲ ਜ਼ਰੂਰ ਕਰਾਂ। ਮੇਰਾ ਪਰਿਵਾਰ ਜ਼ਰੂਰ ਸਿਹਤਮੰਦ ਰਵੇ, ਲੰਬੀ ਉਮਰ ਹੋਵੇ, ਸੋਹਣੀ ਸਿਹਤ ਹੋਵੇ। ਅਤੇ ਜਦੋਂ ਮੈਂ ਤੁਹਾਨੂੰ ਸਾਰਿਆਂ ਨੂੰ ਹੱਸਦਿਆਂ ਵਸਦਿਆਂ ਵੇਖਦਾ ਹਾਂ ਤਾਂ ਮੈਂ ਵੀ ਰੱਬ ਦਾ ਸ਼ੁਕਰਾਨਾ ਕਰਦਾ ਕਿ ਸ਼ੁਕਰ ਹੈ ਰੱਬ ਸੋਹਣਿਆ, ਮੇਰਾ ਪਰਿਵਾਰ, ਮੇਰੇ ਲੋਕ ਹਮੇਸ਼ਾ ਖੁਸ਼ ਰਹਿਣ, ਇਹਨਾਂ ਦੀ ਜ਼ਿੰਦਗੀ 'ਚ ਪੜ੍ਹਾਈ ਲਿਖਾਈ, ਤਰੱਕੀ, ਪੈਸਾ, ਖੁਸ਼ੀਆਂ ਅਤੇ ਹਰ ਤਰ੍ਹਾਂ ਦੀਆਂ ਕਦਰਾਂ ਕੀਮਤਾਂ ਬਣੀਆਂ ਰਹਿਣ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।